ਨਾਨਕ ਜੋਰ ਗੋਬਿੰਦ ਕਾ, ਪੂਰਨ ਗੁਣ ਤਾਸ, ਪੂਰਨ ਗੁਣ ਤਾਸ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਜਨ ਕੀ ਅਰਦਾਸ, ਜਨ ਕੀ ਅਰਦਾਸ। ਬਿਰਥੀ। ਸਾਧ ਸੰਗਤ ਜੀ, ਸਤਿਗੁਰ ਫਰਮਾ ਰਹੇ ਨੇ, ਇੱਕ ਇੱਕ ਅਰਦਾਸ ਦੇ ਬਾਰੇ ਆਪਾਂ ਨੂੰ ਦੱਸ ਰਹੇ ਨੇ, ਅਰਦਾਸ, ਬੇਨਤੀ, ਜੋਧੜੀ, ਅਰਜ਼ੋਈ, ਕਿ ਜੇ ਕੋਈ ਗੁਰੂ ਦਾ ਪਿਆਰਾ, ਗੁਰੂ ਦਾ ਸਿੱਖ, ਅਦਰਵਾਈਜ਼ ਕੋਈ ਵੀ ਕਿਸੇ ਵੀ ਉਹ ਜਾਤੀ ਨਾਲ ਸੰਬੰਧ ਰੱਖਦਾ ਹੈ, ਕਿਸੇ ਵੀ ਧਰਮ ਨੂੰ ਪੂਜਦਾ ਹੈ, ਤਾਂ ਗੁਰੂ ਪਿਆਰਿਓ ਇਹ ਸਮਝ ਲਓ ਕਿ ਜੇ ਮਾਲਕ ਦੇ ਅੱਗੇ ਬੇਨਤੀਆਂ ਕਰਨੀਆਂ ਸਾਨੂੰ ਆ ਜਾਣ, ਉਸ ਪਿਤਾ ਪ੍ਰਮਾਤਮਾ ਅੱਗੇ, ਜਾਂ ਆਪਾਂ ਭਗਵਾਨ ਕਹਿ ਲਈਏ ਜਾਂ ਗੌਡ ਕਹਿ ਲਈਏ, ਅੱਲਾ, ਵਾਹਿਗੁਰੂ, ਜੋ ਵੀ ਆ, ਜਿਸ ਮਨੁੱਖ ਨੂੰ ਵੀ ਪਰਮਾਤਮਾ ਅੱਗੇ ਬੇਨਤੀ ਕਰਨੀ ਆ ਜੇ, ਭਾਵ ਮਾਲਕ ਅੱਗੇ ਫਰਿਆਦ ਕਰਨੀ ਆ ਜੇ, ਅਰਜ਼ੋਈਆਂ ਕਰਨੀਆਂ ਆ ਜਾਣ, ਤਾਂ ਉਸ ਬੰਦੇ ਦੇ ਮੁਖ ਤੋਂ ਨਿਕਲੇ ਹੋਏ ਬੋਲ ਮੇਰਾ ਮਾਲਕ ਕਹਿ ਰਿਹਾ ਖਾਲੀ ਨਹੀਂ ਜਾਣਗੇ, ਖਾਲੀ ਨਹੀਂ ਜਾਣਗੇ। ਇਹ ਭਰੋਸਾ ਹੈ, ਵਿਸ਼ਵਾਸ ਹੈ, ਕਿਉਂਕਿ ਸਭ ਤੋਂ ਵੱਡਾ ਜਿਹੜਾ ਸਾਨੂੰ ਭਰੋਸਾ ਹੀ ਨਹੀਂ ਅੱਜ ਤੋਂ ਅੱਜ ਤੱਕ ਗੁਰੂ ਪਿਆਰੇ। ਜੇ ਅਸੀਂ ਮਾਲਕ ਤੇ ਭਰੋਸਾ ਰੱਖ ਲਈਏ ਗੁਰੂ ਪਿਆਰਿਓ, ਜੇ ਸਾਡੀ ਸਰਧਾ ਬਣ ਜੇ ਔਰ ਮਾਲਕ ਮੂਹਰੇ ਸਾਨੂੰ ਬੇਨਤੀਆਂ ਕਰਨੀਆਂ ਆ ਜਾਣ, ਤਾਂ ਗੁਰੂ ਪਿਆਰਿਓ ਪ੍ਰਮਾਤਮਾ ਸਾਥੋਂ ਦੂਰ ਨਹੀਂ ਹੈ, ਬਹੁਤ ਨੇੜੇ ਹੈ, ਬਹੁਤ ਜ਼ਿਆਦਾ ਨੇੜੇ ਹੈ। ਜਿੱਥੇ ਆਪਾਂ ਹੁਣ ਪੰਕਤੀ ਉਚਾਰੀ ਹੈ ਕਿ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਹੁਣ ਇੱਥੇ ਤਾਂ ਆਪਾਂ ਸੰਸਾਰ ਦੇ ਅੰਦਰ ਝਾਤੀ ਮਾਰੀਏ ਗੁਰੂ ਪਿਆਰਿਓ, ਕਿੰਨੀਆਂ ਕੁ ਅਰਦਾਸਾਂ ਹਰ ਰੋਜ਼ ਹੋ ਰਹੀਆਂ ਨੇ। ਹਾਂ, ਇਹ ਆਪਾਂ ਨੂੰ ਜ਼ਰੂਰ, ਆਪਾਂ ਇਹਦਾ ਨਿਚੋੜ ਨਹੀਂ ਕੱਢ ਸਕਦੇ ਕਿ ਬਹੁਤ ਅਰਦਾਸਾਂ ਹੋ ਰਹੀਆਂ ਨੇ, ਪਰ ਪੂਰੀਆਂ ਵੀ ਹੋ ਰਹੀਆਂ ਨੇ, ਮੇਰਾ ਮਾਲਕ ਸੁਣ ਵੀ ਰਿਹਾ। ਹੁਣ ਕਿੰਨਾਂ ਦੀ ਸੁਣਦਾ ਹੈ, ਉਹ ਤਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪੰਕਤੀਆਂ ਅੰਦਰ ਹੀ ਦਰਸਾਉਣਗੇ ਕਿ ਕਿਹੜੇ ਗੁਰਮੁਖ ਪਿਆਰਿਆਂ ਦੀ ਜਾਂ ਕਿਹੜੇ ਮਨੁੱਖ ਦੀ ਮੇਰਾ ਮਾਲਕ ਅਰਦਾਸ ਸੁਣਦਾ ਹੈ ਔਰ ਕਿਵੇਂ ਪ੍ਰਮਾਤਮਾ ਫਿਰ ਉਹਦੀ ਬੇਨਤੀ ਨੂੰ ਮੰਨਦਾ ਹੈ। ਤਾਂ ਗੁਰਬੇ ਗੁਰੂ ਪਿਆਰਿਓ, ਇਹ ਸਾਡੇ ਤੇ ਡਿਪੈਂਡ ਕਰਦਾ ਹੈ, ਸਾਡੀ ਸੋਚ ਤੇ, ਸਾਡੇ ਪਿਆਰ ਤੇ। ਸਾਡੀ ਸੋਚ ਸਾਡੇ ਪਿਆਰ ਤੇ ਡਿਪੈਂਡ ਕਰਦਾ ਹੈ ਸਾਰਾ। ਜਿੱਥੇ ਪ੍ਰਮਾਤਮਾ ਨੇ ਗੁਰੂ ਪਿਆਰਿਓ ਸਾਨੂੰ ਬਹੁਤ ਸੋਹਣੇ ਤਜਰਬੇ ਦੱਸ ਕੇ ਗਏ ਨੇ, ਤਰੀਕੇ ਦੱਸ ਕੇ ਗਏ ਨੇ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਸਤਿਗੁਰੂ ਫਰਮਾ ਰਹੇ ਨੇ ਕਿ ਜੇ ਇਹ ਮਨੁੱਖਾ ਜੀਵ ਜੇ ਕਿਤੇ ਦਿਲ ਕਰੇ ਮਾਲਕ ਨੂੰ ਮਿਲਣ ਦਾ ਜਾਂ ਮਾਲਕ ਨਾਲ ਗੱਲਾਂ ਕਰਨ ਦਾ, ਬੇਨਤੀਆਂ ਕਰਨ ਦਾ, ਅਰਦਾਸਾਂ ਕਰਨ ਦਾ, ਤਾਂ ਗੁਰੂ ਸਾਹਿਬ ਕਹਿ ਰਹੇ ਨੇ ਕਿ ਇੱਕ ਪੁੱਤਰਾ ਤਰੀਕਾ ਸਿੱਖ ਲਈਂ। ਤਰੀਕਾ ਉਹ ਕਿਹੜਾ ਤਰੀਕਾ ਹੈ? ਜੋ ਆਪਾਂ ਪੰਜਾਂ ਬਾਣੀਆਂ ਦੇ ਅੰਦਰ ਰੋਜ਼ ਪੜ੍ਹਦੇ ਹਾਂ ਰੋਜ਼। ਚਲੋ ਆਪਾਂ ਭਗਤੀ ਆਪਣੀ ਮੱਤ ਦੇ ਅਨੁਸਾਰ ਕਰਦੇ ਹਾਂ, ਕਿਵੇਂ ਵੀ ਕਰਦੇ ਹਾਂ, ਕਿਹੜੇ ਵੀ ਤਰੀਕੇ ਨਾਲ ਕਰਦੇ ਹਾਂ, ਉਹ ਵਿਸ਼ਾ ਆਪਾਂ ਵੱਖਰਾ ਹੈ, ਬਾਅਦ ਚ ਲਵਾਂਗੇ। ਪਰ ਹੁਣ ਇਹ ਅਰਦਾਸ ਦਾ ਵਿਸ਼ਾ ਵਿਸ਼ਾ ਹੈ ਕਿ ਗੁਰੂ ਸਾਹਿਬ ਨੇ ਤਾਂ ਆਪਣੇ ਵੱਲੋਂ ਪੂਰੀ ਹਰੀ ਝੰਡੀ ਦੇਤੀ ਹੈ ਕਿ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਪਰ ਜਿਹੜਾ ਮਨੁੱਖ, ਜਿਹੜਾ ਜੀਵ ਜਨ ਬਣ ਕੇ, ਭਾਵ ਉਹਦਾ ਸੇਵਕ ਬਣ ਕੇ ਜਾਂ ਉਹਦਾ ਪਿਆਰਾ ਬਣ ਕੇ ਜਾਂ ਉਹਦਾ ਮਿੱਤਰ ਬਣ ਕੇ ਜਾਂ ਉਹਦਾ ਦਾਸ ਬਣ ਕੇ ਔਰ ਉਹਦੇ ਚਰਨਾਂ ਦੀ ਧੂੜ ਬਣ ਕੇ ਜਦੋਂ ਕੋਈ ਵੀ ਬੇਨਤੀ ਗੁਰਮੁਖ ਪਿਆਰਾ ਕਰੂਗਾ, ਮੇਰੇ ਮਾਲਕ ਨੇ ਜ਼ਰੂਰ ਸੁਣਨੀ ਆ। ਪਰ ਉਹਦਾ ਤਰੀਕਾ ਤਰੀਕਾ ਹੋਣਾ ਚਾਹੀਦਾ। ਜੇ ਸਾਡੇ ਕੋਲ ਤਰੀਕਾ ਨਹੀਂ ਗੁਰੂ ਪਿਆਰਿਓ, ਤਾਂ ਇਹ ਸਮਝ ਲਓ ਕਿ ਅਰਦਾਸਾਂ ਤਾਂ ਹੋ ਰਹੀਆਂ ਨੇ ਬਹੁਤ, ਪਰ ਮੇਰੇ ਮਾਲਕ ਤੱਕ ਨਹੀਂ ਪਹੁੰਚ ਰਹੀ। ਇਹ ਵੀ ਇੱਕ ਕਾਰਨ ਹੈ। ਕਈ ਵਾਰੀ ਆਪਾਂ ਵਿਚਾਰਾਂ ਕਰਕੇ ਕਥਾ ਪਾ ਰੱਖੀ ਹੈ, ਉਹਦੇ ਵਿੱਚ ਬਹੁਤ ਵਾਰੀ ਜ਼ਿਕਰ ਕੀਤਾ ਹੈ ਕਿ ਸਾਡੀ ਜਿਹੜੀ ਪੁਕਾਰ ਹੈ, ਸਾਡੀ ਜਿਹੜੀ ਸੋਚ ਹੈ, ਸਾਡੇ ਜਿਹੜੇ ਮਨ ਦੇ ਅੰਦਰ ਵਿਚਾਰ ਨੇ ਮਾਲਕ ਨੂੰ ਮਿਲਣ ਦੇ, ਅਰਦਾਸਾਂ ਪੂਰੀਆਂ ਕਰਾਉਣ ਦੇ, ਤਾਂ ਉਹਦੇ ਗੁਰੂ ਪਿਆਰਿਓ ਕੁਝ ਤਰੀਕੇ ਦੱਸੇ ਨੇ ਕਿ ਜੁਗਤੀਆਂ ਨੇ। ਜ਼ੋਰ ਤਾਂ ਸਾਡਾ ਕੁਛ ਨਹੀਂ ਚੱਲ ਸਕਦਾ ਮਾਲਕ ਅੱਗੇ, ਉਹ ਤਾਂ ਮੇਰੇ ਮਾਲਕ ਦੀ ਮਰਜ਼ੀ ਹੈ।
ਪਰ ਜੇ ਅਸੀਂ ਜੁਗਤੀ ਅਪਣਾ ਲਾਂਗੇ ਤਾਂ ਸਾਡੀ ਅਰਦਾਸ ਉੱਥੋਂ ਤੱਕ ਜ਼ਰੂਰ ਪਹੁੰਚੇਗੀ, ਮੇਰਾ ਮਾਲਕ ਜ਼ਰੂਰ ਸੁਣੇਗਾ। ਉੱਥੋਂ ਤੱਕ ਦਾ ਮਤਲਬ ਇਹ ਨਹੀਂ ਹੈ ਕਿ ਬਹੁਤ ਦੂਰ ਕਿਤੇ ਬੈਠਾ ਮੇਰਾ ਮਾਲਕ, ਨਹੀਂ। ਸਾਡੇ ਮੁਖ ਤੋਂ ਨਿਕਲੇ ਹੋਏ ਬੋਲ, ਅਸੀਂ ਹੁਣ ਕਿਹੜੀ ਭਾਸ਼ਾ ਨਾਲ ਬੋਲਦੇ ਹਾਂ, ਕਿਵੇਂ ਬੋਲਦੇ ਹਾਂ ਅੰਦਰੋਂ, ਕਿਵੇਂ ਸਾਡੇ ਅੰਦਰੋਂ ਪੁਕਾਰ ਨਿਕਲਦੀ ਹੈ। ਜਦੀ ਆਹੀ ਇੱਕ ਤਰੀਕਾ ਹੈ ਕਿ ਇਹ ਜਦੋਂ ਸਾਡੇ ਅੰਦਰੋਂ ਸਾਨੂੰ ਪਤਾ ਲੱਗ ਗਿਆ ਕਿ ਅਸੀਂ ਪਿਤਾ ਪਰਮਾਤਮਾ ਅੱਗੇ ਬੇਨਤੀ ਕਰਨੀ ਹੈ, ਅਰਦਾਸ ਕਰਨੀ ਹੈ। ਕਿਉਂ ਗੁਰੂ ਪਿਆਰਿਓ, ਗੱਲ ਪਤਾ ਕੀ ਹੈ, ਆਪਾਂ ਬੇਨਤੀ ਕੀਤੀ ਸੀ ਕਿ ਪਿਆਰ ਦੀ, ਇਹ ਵੀ ਇੱਕ ਤਰੀਕਾ ਹੈ। ਕਹਾਣੀ ਸਾਰੀ ਹੈ ਗੁਰੂ ਪਿਆਰੇ ਪਿਆਰ ਦੀ, ਕਿ ਨਿਤਨੇਮ ਦੇ ਅੰਦਰ ਦਸਵੇਂ ਪਾਤਸ਼ਾਹ ਵੀ ਦਰਸਾ ਕੇ ਗਏ ਨੇ, ਜੋ ਆਪਾਂ ਪਿੱਛੇ ਜ਼ਿਕਰ ਕਰ ਰਹੇ ਸੀ ਕਿ ਤਰੀਕੇ ਦਾ, ਕਿ ਪਿਤਾ ਪਰਮਾਤਮਾ ਨੇ ਸਾਨੂੰ ਬਹੁਤ ਸਾਰੀਆਂ ਜੁਗਤੀਆਂ ਦੱਸੀਆਂ ਨੇ, ਤਰੀਕੇ ਦੱਸੇ ਨੇ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀ ਹੈ, ਸਾਨੂੰ ਸਮਝਾ ਹੀ ਰਹੇ ਨੇ ਕਿ ਆਹ ਤਰੀਕੇ ਨਾਲ ਭਾਈ ਤੂੰ ਬਾਣੀ ਪੜ੍ਹ, ਆਹ ਤਰੀਕੇ ਨਾਲ ਭਗਤੀ ਕਰ, ਆਹ ਤਰੀਕੇ ਨਾਲ ਤੂੰ ਗੁਰੂ ਘਰ ਜਾ ਔਰ ਇਸ ਤਰੀਕੇ ਨਾਲ ਅਰਦਾਸ ਕਰ। ਹੁਣ ਉਹ ਕੀ ਆ, ਕਿਹੜੇ ਵਰਡ ਨੇ ਉਹ ਜੋ ਨਿਤਨੇਮ ਦੇ ਅੰਦਰ ਲਿਖੇ ਨੇ। ਸਤਿਗੁਰ ਫਰਮਾ ਰਹੇ ਨੇ ਕਿ ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇੱਥੇ ਨਿਬੇੜਾ ਕਰਤਾ ਮੇਰੇ ਮਾਲਕ ਨੇ। ਭਗਤੀ ਦਾ ਸਤਨਾਮ ਵਾਹਿਗੁਰੂ ਬੋਲ ਜਾਂ ਵਾਹਿਗੁਰੂ ਬੋਲ ਜਾਂ ਕੋਈ ਵੀ ਤਰੀਕਾ ਅਪਣਾ ਲਾ, ਪਰ ਭਗਤੀ ਹੋਣੀ ਚਾਹੀਦੀ ਆ ਸਿਰੇ ਦੀ ਗੁਰੂ ਪਿਆਰਿਓ, ਚੌਥੇ ਪਦ ਦੀ। ਤ੍ਰੈ ਗੁਣਾਂ ਦੇ ਵਿੱਚ ਭਗਤੀ ਨਹੀਂ, ਤ੍ਰੈ ਗੁਣਾਂ ਦੇ ਵਿੱਚ। ਹੁਣ ਤ੍ਰੈ ਗੁਣ ਕਿਹੜੇ ਨੇ? ਤ੍ਰੈ ਗੁਣ ਬਹੁਤ ਸਾਰੀਆਂ ਸੰਗਤਾਂ ਨੂੰ ਪਤਾ ਕਿ ਤ੍ਰੈ ਗੁਣ, ਬਹੁਤ ਗੁਰਮੁਖ ਸੱਜਣ ਬੈਠੇ ਨੇ ਵਿੱਚ। ਤ੍ਰੈ ਗੁਣ ਕੀ ਨੇ? ਰਜੋਗੁਣ, ਤਮੋਗੁਣ, ਸਤੋਗੁਣ, ਇਹ ਸਭ ਤੇਰੀ ਮਾਇਆ। ਇਹਦੇ ਵਿੱਚ ਕਿੰਨੀ ਵੀ ਅਸੀਂ ਪੁਕਾਰ ਕਰੀਏ, ਜੇ ਸਾਡੇ ਅੰਦਰ ਇਹ ਚੱਲ ਰਹੇ ਨੇ, ਅਸੀਂ ਰਜੋਗੁਣ, ਤਮੋਗੁਣ, ਸਤੋਗੁਣ ਦੇ ਅੰਦਰ ਹੈ, ਤਾਂ ਜਿੰਨੀ ਮਰਜ਼ੀ ਫਰਿਆਦ ਕਰ ਲਈਏ ਸਾਡੀ ਮਾਲਕ ਤੱਕ ਨਹੀਂ ਜਾਣੀ। ਇਹ ਪਹਿਲਾ ਇੱਕ ਤਰੀਕਾ ਹੈ, ਜੁਗਤੀ ਹੈ ਸਾਨੂੰ, ਭਾਵ ਇਹ ਸਿੱਖਣੀ ਪੈਣੀ ਆ ਕਿ ਅਸੀਂ ਤ੍ਰੈ ਗੁਣਾਂ ਤੋਂ ਕਿਵੇਂ ਉੱਪਰ ਉੱਠਣਾ ਹੈ। ਤ੍ਰੈ ਗੁਣਾਂ ਤੋਂ ਉੱਪਰ ਉੱਪਰ ਕੀ ਹੈ? ਚੌਥਾ ਪਦ ਹੈ, ਥਿਰ ਘਰ ਹੈ। ਥਿਰ ਘਰ ਵੈਸੋ ਹਰ ਜਨ ਪਿਆਰੇ, ਬੇਗਮਪੁਰਾ ਸ਼ਹਿਰ। ਤਾਂ ਗੁਰੂ ਪਿਆਰਿਓ, ਉਹ ਤੋਂ ਉੱਤੇ ਅਸੀਂ ਥਿਰ ਘਰ ਦੇ ਵਿੱਚ ਜਾਂ ਚੌਥੇ ਪਦ ਤੇ ਬਹਿ ਕੇ ਜਦੋਂ ਕੋਈ ਵੀ ਬੇਨਤੀ ਕਰਾਂਗੇ, ਉਹ ਮੇਰੇ ਮਾਲਕ ਨੇ ਸਾਡੀ ਸੁਣਨੀ ਹੈ।
ਉਹ ਮਾਲਕ ਨੇ ਸੁਣਨੀ, ਕਿਉਂਕਿ ਅਸੀਂ ਪਿਤਾ ਪਰਮਾਤਮਾ ਅੱਗੇ ਬੇਨਤੀ ਕਰਨੀ, ਹੋਰ ਕਿਹਦੇ ਕੋਲ ਕਰਨੀਆਂ ਨੇ? ਉਸੇ ਤੋਂ ਮੰਗ ਸਕਦੇ ਹਾਂ ਅਸੀਂ, ਸਾਡਾ ਪਿਤਾ ਪਰਮਾਤਮਾ ਹੈ। ਤੇ ਗੁਰੂ ਸਾਹਿਬ ਨੇ ਤਾਂ ਗੁਰੂ ਪਿਆਰੇ ਸਾਫ਼ ਲਫ਼ਜ਼ੋਂ ਮੈਂ ਕਹਿਤਾ ਕਿ ਭਾਈ ਤੂੰ ਜੋ ਬੇਨਤੀ ਕਰੇਗਾ ਮੇਰੇ ਕੋਲ ਆਊਗੀ, ਪਰ ਤਰੀਕਾ ਹੋਣਾ ਚਾਹੀਦਾ ਉਹਦਾ ਤਰੀਕਾ। ਹੁਣ ਆਪਾਂ ਇੱਕ ਦੇਸੀ ਨੁਕਤਾ ਲੈ ਲਈਏ, ਇੱਕ ਇੱਕ ਦੇਸੀ ਵਿਚਾਰ ਕਰ ਲਈਏ, ਆਮ ਜਿਹੜੀ ਆਪਾਂ ਲੋਕ ਭਾਸ਼ਾ ਦੀ ਵਿਚਾਰ ਦੇ ਵਿੱਚ ਬੋਲ ਕੇ ਆਪਾਂ ਉਹਨੂੰ ਸਮਝਣ ਦੀ ਕੋਸ਼ਿਸ਼ ਕਰੀਏ ਕਿ ਇੱਕ ਆਪਾਂ ਇੱਕ ਫਾਰਮੂਲਾ ਜਿਹਾ ਹੈ, ਉਹ ਆਪਣੇ ਤਕਰੀਬਨ ਦੇਖਣ ਨੂੰ ਮਿਲਦਾ ਹੈ, ਦੇਖਣ ਨੂੰ ਮਿਲਦਾ ਹੈ ਗੁਰੂ ਪਿਆਰਿਓ। ਉਹ ਕੀ ਹੈ? ਉਹ ਹੈ ਗੁਰੂ ਪਿਆਰਿਓ, ਜਿਸ ਤਰ੍ਹਾਂ ਆਪਣੇ ਦਰ ਤੇ, ਘਰ ਦੇ ਦਰ ਤੇ ਕੋਈ ਮੰਗਤਾ ਆ ਜਾਂਦਾ, ਮੰਗਤਾ ਮੰਗਤਾ ਆ ਗਿਆ। ਹੁਣ ਉਹ ਮੰਗਤਾ ਅਗਰ ਸਹੀ ਤਰੀਕੇ ਤੇ ਉਹ ਪੇਟ ਵਾਸਤੇ ਮੰਗ ਰਿਹਾ ਹੈ ਕਿ ਮੇਰਾ ਦੁਪਹਿਰ ਦਾ ਖਾਣਾ ਜਾਂ ਸ਼ਾਮ ਦਾ ਖਾਣਾ, ਜੇ ਮੈਨੂੰ ਕੋਈ ਆਟਾ ਦਾਨ ਪੁੰਨ ਕਰ ਦੇਣ ਤਾਂ ਮੇਰਾ ਸ਼ਾਮ ਦਾ ਰੋਟੀ ਟੁੱਕ ਚੱਲ ਜੇ। ਕਿਉਂਕਿ ਜਿਹੜੇ ਅੱਜ ਕੱਲ੍ਹ ਦੇ ਜੋ ਮੰਗਣ ਵਾਲੇ ਵੀ ਨਾ, ਇਹ ਵੀ ਬਹੁਤ ਰੱਜੇ ਹੋਏ ਨੇ, ਦਿਖਾਵੇ 'ਚ ਨਹੀਂ ਹੈ, ਅੰਦਰ ਇਹਨਾਂ ਦੇ ਝਾਕ ਕੇ ਦੇਖੀਏ ਤੇ ਗੁਰੂ ਪਿਆਰੇ ਬਹੁਤ ਕੁਛ ਆ ਇਹਨਾਂ ਕੋਲ। ਉਹ ਨਹੀਂ ਰੁਕਣਾ, ਉਹ ਇੱਕ ਦੋ ਵਾਰੀ ਬੇਨਤੀਆਂ ਕਰੇਗਾ, ਉਹਨੇ ਅੱਗੇ ਚੱਲ ਦੇਣਾ, ਕਿਉਂ ਉਹਨੂੰ ਲੋੜ ਨਹੀਂ ਹੈ, ਉਹ ਸਿਰਫ ਉਹ ਤਾਂ ਇਕੱਠਾ ਕਰਨ ਵਾਲੀ ਗੱਲ ਹੈ। ਪਰ ਜਿਹਦੇ ਕੋਲ ਸ਼ਾਮ ਦਾ ਰੋਟੀ ਦਾ ਸਾਧਨ ਨਹੀਂ ਹੈ, ਉਹ ਸਾਡੇ ਦਰ ਤੇ ਆ ਕੇ ਪੁਕਾਰ ਕਰ ਰਿਹਾ, ਬੇਨਤੀ ਕਰ ਰਿਹਾ, ਤਾਂ ਗੁਰੂ ਪਿਆਰੇ ਉਹਦਾ ਇੱਕ ਨਾ ਜਿਹੜਾ ਫੇਸ ਹੈ, ਜਿਹੜਾ ਮੂੰਹ ਹੈ, ਉਹਦਾ ਦੇਖਣ ਵਾਲਾ ਹੁੰਦਾ ਹੈ। ਆਪਾਂ ਸਮਝ ਸਕਦੇ ਉੱਥੋਂ ਕਿ ਉਹ ਕਿਸ ਤਰ੍ਹਾਂ ਮੰਗ ਕਰਦਾ ਹੈ, ਕਿਹਦੇ ਕੋਲ, ਮਕਾਨ ਮਾਲਕ ਜਿਹਦੇ ਦਰ ਤੇ ਖੜਾ ਹੈ, ਕਿਸ ਤਰ੍ਹਾਂ ਆ ਕੇ ਫਰਿਆਦਾਂ ਬੇਨਤੀਆਂ ਕਰਦਾ ਹੈ ਕਿ ਉਹ ਇੰਨੀਆਂ ਮਿੰਨਤਾਂ ਕਰਦਾ ਹੈ, ਇੰਨੀਆਂ ਮਿੰਨਤਾਂ ਕਰਦੇ ਆ, ਦਰ ਛੱਡ ਕੇ ਨਹੀਂ ਜਾਂਦਾ, ਔਰ ਮੂੰਹ ਵੀ ਇਸ ਤਰ੍ਹਾਂ ਦਾ ਬਣਾ ਲੈਂਦਾ ਉਹ ਤੇ ਕਿ ਇਹਨੂੰ ਇਸ ਸਾਹਮਣੇ ਵਾਲੇ ਨੂੰ ਮਹਿਸੂਸ ਹੁੰਦਾ ਕਿ ਇਹਨੂੰ ਯਾਰ ਜ਼ਰੂਰੀ ਬਹੁਤ ਹੈ। ਤਾਂ ਆਖਰ ਮਜਬੂਰ ਹੋ ਕੇ ਘਰ ਵਾਲਾ ਉਹਨੂੰ ਕੁਛ ਨਾ ਕੁਛ ਦਾਨ ਦੇ ਦਿੰਦਾ ਹੈ। ਇਹ ਇੱਕ ਜੁਗਤੀ ਹੈ, ਸਿੱਖਣਾ ਪੈਣਾ ਸਾਨੂੰ। ਹੁਣ ਉਹ ਤਾਂ ਆਪਣੇ ਪੇਟ ਦੀ ਲੋੜ ਵਾਸਤੇ ਮੰਗ ਰਿਹਾ ਸੀ, ਹੁਣ ਅਸੀਂ ਕੀ ਆ, ਸਾਡੇ ਕੋਲ ਪਰਮਾਤਮਾ ਨੇ ਦਿੱਤਾ ਸਭ ਕੁਛ ਤਕਰੀਬਨ ਤਕਰੀਬਨ। ਇਸ ਤਰ੍ਹਾਂ ਦੇ ਲੋਕ ਬਹੁਤ ਘੱਟ ਨੇ ਅੱਜ ਕੱਲ੍ਹ ਦੇ ਸਮੇਂ 'ਚ, ਹੈ ਬਹੁਤ ਬਹੁਤ ਘੱਟ ਨੇ। ਹੁਣ ਉਹ ਜੁਗਤੀ ਆਪਾਂ ਨੂੰ ਸਿੱਖਣੀ ਪੈਣੀ ਆ ਦਰ 'ਤੇ। ਜਦੋਂ ਵੀ ਆਪਾਂ ਭਗਤੀ 'ਤੇ ਬਹਿੰਦੇ ਹਾਂ ਜਾਂ ਨਿਤਨੇਮ ਕਰਦੇ ਹਾਂ ਜਾਂ ਬਾਣੀ ਪੜ੍ਹਦੇ ਹਾਂ, ਸਾਨੂੰ ਗੁਰੂ ਪਿਆਰੇ ਅੰਦਰੋਂ ਸਾਡੇ ਹੂਕ ਉੱਠਣੀ ਚਾਹੀਦੀ, ਹੂਕ।
ਜਦੋਂ ਸਾਡੇ ਪੁਕਾਰ ਅੰਦਰ ਉੱਠੇਗੀ, ਮਾਲਕ ਨੂੰ ਵਾਜਾਂ ਮਾਰਾਂਗੇ, ਤਾਂ ਪਿਤਾ ਪਰਮਾਤਮਾ ਨੇ ਬੂਹਾ ਖੋਲ੍ਹ ਦੇਣਾ ਸਾਡੀ ਅਰਦਾਸ ਵਾਸਤੇ। ਗੁਰਬਾਣੀ ਦਾ ਫਰਮਾਨ ਹੈ, ਗੁਰੂ ਸਾਹਿਬ ਫਰਮਾ ਰਹੇ ਨੇ ਕਿ ਜੇ ਦਰ ਮੰਗਤ ਕੂਕ ਕਰੇ ਤਾਂ ਮਹਿਲੀ ਖਸਮ ਸੁਣੇ, ਭਾਵੇਂ ਧੀਰਜ ਭਾਵੇਂ ਧੱਕੇ, ਏਕ ਵਡਿਆਈ ਦੇ। ਜੇ ਅਸੀਂ ਉਸ ਤਰ੍ਹਾਂ ਦਾ ਆਪਣਾ ਅੰਦਰੋਂ ਪੁਕਾਰ ਕੱਢਾਂਗੇ, ਭਾਸ਼ਾ ਬੋਲਾਂਗੇ ਕਿ ਸਾਨੂੰ ਮਾਲਕਾ ਬਹੁਤ ਲੋੜ ਆ, ਸਾਨੂੰ ਸਮਝ ਆ ਗਈ ਹੈ, ਤੁਸੀਂ ਫਰਮਾ ਰਹੇ ਹੋ, ਸਾਨੂੰ ਸਮਝ ਆ ਗਈ ਹੈ ਕਿ ਭਈ ਪ੍ਰਾਪਤ ਮਾਨਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਜਦੋਂ ਅਸਾਂ ਪਰਮਾਤਮਾ ਅੱਗੇ ਇਹ ਵੜ ਰੱਖਾਂਗੇ ਕਿ ਮਾਲਕਾ ਤੁਹਾਡੇ ਦੱਸਣ ਦੇ ਅਨੁਸਾਰ ਸਾਨੂੰ ਮੱਤ ਆ ਗਈ ਹੈ ਕਿ ਅਸੀਂ ਆਏ ਹਾਂ ਸੰਸਾਰ ਤੇ ਮਿਲਣ ਵਾਸਤੇ, ਸਾਡੀ ਵਾਰੀ ਆ, ਸਾਡਾ ਵਕਤ ਹੈ, ਸਮਾਂ ਹੈ, ਸਾਨੂੰ ਇੱਕ ਮੌਕਾ ਦਿੱਤਾ ਹੈ। ਤਾਂ ਜਦੋਂ ਇਹਨੂੰ ਅਸੀਂ ਗੁਰੂ ਪਿਆਰੇ ਇਸ ਪੰਕਤੀਆਂ ਨੂੰ ਯਾਦ ਰੱਖ ਕੇ ਜਦੋਂ ਅੰਦਰ ਬਿਠਾਵਾਂਗੇ, ਵਾਕਈ ਅਸੀਂ ਇਹ ਸੋਚਾਂਗੇ ਕਿ ਸਾਡਾ ਵਕਤ ਆ, ਸਾਡੀ ਵਾਰੀ ਹੈ, ਜੇ ਸਮਾਂ ਨਿਕਲ ਗਿਆ ਦੁਬਾਰਾ ਸਾਨੂੰ ਮੌਕਾ ਨਹੀਂ ਮਿਲਣਾ। ਤੇ ਇਸ ਆਹ ਗੱਲ ਨੂੰ ਮੁੱਖ ਰੱਖ ਕੇ ਗੁਰੂ ਪਿਆਰੇ ਜਦੋਂ ਅਸੀਂ ਅਰਦਾਸਾਂ ਬੇਨਤੀਆਂ ਕਰਾਂਗੇ, ਮਾਲਕ ਨੂੰ ਪੁਕਾਰ ਕਰਾਂਗੇ, ਤਾਂ ਬੇਨਤੀਆਂ ਕਰਾਂਗੇ। ਔਰ ਦੂਸਰੀ ਗੱਲ ਗੁਰੂ ਪਿਆਰਿਓ, ਸਾਡੇ ਨੇਤਰ ਗੁਰੂ ਪਿਆਰੇ ਜਦੋਂ ਅੰਦਰੋਂ ਅਸੀਂ ਪੁਕਾਰ ਉੱਠੇਗੀ ਸਾਡੇ, ਵਾਕਈ ਸਾਨੂੰ ਲੋੜ ਹੈ ਮਾਲਕ ਨੂੰ ਮਿਲਣ ਦੀ, ਤਾਂ ਗੁਰੂ ਪਿਆਰਿਓ ਫਿਰ ਇਹ ਫੇਸ ਦੇ ਨਾਲ ਨਾਲ ਸਾਡੇ ਨੇਤਰਾਂ ਚੋਂ ਵੀ ਨੀਰ ਚੱਲਣਾ ਚਾਹੀਦਾ ਮਾਲਕ ਅੱਗੇ ਕਿ ਮਾਲਕਾ ਤੁਸੀਂ ਏਡਾ ਵੱਡਾ ਤਰਸ ਕੀਤਾ ਹੈ, ਮੈਂ ਭੁੱਲ ਗਿਆ, ਮੈਂ ਮੂਰਖ ਹਾਂ, ਮੈਂ ਅਣਜਾਣ ਹਾਂ, ਮੇਰੀ ਮੱਤ ਨਹੀਂ ਕੋਈ, ਤੁਸੀਂ ਕਿਰਪਾ ਕਰੋ ਮੇਰੇ ਤੇ, ਮੈਂ ਮਿਲਣਾ ਚਾਹੁੰਦਾ, ਜਿਵੇਂ ਤੁਸੀਂ ਕਹਿਣਾ ਮੈਂ ਉਵੇਂ ਜਿਹੀ ਕਰਨਾ ਚਾਹੁੰਦਾ। ਇਹ ਜਦੋਂ ਅਸੀਂ ਆਪਣੇ ਆਪ ਨੂੰ ਅਰਪਣ ਕਰ ਦਾਂਗੇ ਤਾਂ ਮੇਰੇ ਮਾਲਕ ਨੇ ਸਾਡੀ ਬੇਨਤੀ ਸੁਣਨੀ ਆ ਗੁਰੂ ਪਿਆਰੇ, ਤਾਂ ਬੇਨਤੀ ਸੁਣਨੀ ਆ। ਫਿਰ ਜਦੋਂ ਆਪਾਂ ਇਹ ਪੁਕਾਰ ਰੱਖਤੀ ਮੰਗ ਦੀ, ਮੰਗ ਕਿਹੜੀ ਰੱਖਤੀ ਆਪਾਂ? ਮਾਲਕ ਨੂੰ ਮਿਲਣ ਦੀ। ਤਾਂ ਗੁਰੂ ਪਿਆਰਿਓ ਜਿੱਥੇ ਮੇਰਾ ਮਾਲਕ ਆ ਗਿਆ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਮ ਰਾਜੇ। ਥਾਨ ਕਿਹੜਾ ਹੈ? ਆਹ ਸਰੀਰ ਜਿਹੜਾ ਇਹਦੇ ਅੰਦਰ ਜਦੋਂ ਮੇਰਾ ਮਾਲਕ ਬੈਠਾ, ਇਹਦੇ ਅੰਦਰ ਹੀ ਆ। ਭਾਵ ਇੱਕ ਇਸ ਤਰ੍ਹਾਂ ਦਾ ਪਰਦਾ ਹੈ ਗੁਰੂ ਪਿਆਰਿਓ। ਇੱਥੋਂ ਥੱਲੇ ਕੀ ਆ? ਨੌ ਦਰਵਾਜ਼ੇ ਆ, ਤਹਾਂ ਕੀ ਆ? ਦਸਵਾਂ ਦਵਾਰ ਹੈ ਜਿਹੜਾ ਗੁਪਤ ਹੈ।
ਹੁਣ ਇੱਥੇ ਮੇਰਾ ਮਾਲਕ ਬੈਠਾ ਹੈ ਤੇ ਨੌ ਦਰਵਾਜ਼ਿਆਂ ਦੇ ਅੰਦਰ ਇੱਕ ਮਨ ਨੂੰ ਮਕਾਨ ਬਣਾ ਕੇ ਦੇਦਾ। ਭਾਵ ਮਨ ਕੀ ਹੈ? ਪਿਤਾ ਪਰਮਾਤਮਾ ਦੀ ਅੰਸ਼ ਹੈ। ਔਰ ਮਨ ਦਾ ਪਿਤਾ ਕੌਣ ਹੈ? ਅਕਾਲ ਪੁਰਖ ਪਿਤਾ ਪਰਮਾਤਮਾ, ਉਹ ਉੱਪਰ ਬੈਠਾ ਹੈ। ਭਾਵ ਮਨ ਇਸ ਘਰ ਦੇ ਵਿੱਚ ਬੈਠਾ ਹੈ। ਮਸਾ ਮੰਨ ਲਓ ਮਿਸਾਲ ਦੇ ਤੌਰ ਤੇ ਸਾਡਾ ਕੋਈ ਦੋ ਮੰਜ਼ਿਲ ਬਿਲਡਿੰਗ ਤਿਆਰ ਖੜੀ ਹੋਈ ਹੈ ਔਰ ਸਾਡਾ ਜਿਹੜਾ ਪੁੱਤਰ ਹੈ ਉਹ ਉਹ ਉੱਪਰ ਵਾਲੀ ਛੱਤ ਤੇ, ਭਾਵ ਅਲੱਗ ਤਾਂ ਹੁੰਦਾ ਹੀ ਆ ਗੁਰੂ ਪਿਆਰੇ ਤੋਂ, ਕਿਉਂ ਜ਼ਰੂਰੀ ਵੀ ਹੈ ਇਹ, ਕਿਉਂ ਦੇਹਲੀ ਵੱਧਦੀ ਹੈ। ਤਾਂ ਕੀ ਹੈ ਵੰਡ ਵੰਡੇਰੇ ਦੇ ਅੰਦਰ ਭਾਵ ਸਾਡਾ ਜਿਹੜਾ ਮ- ਪੁੱਤਰ ਹੈ ਉਹ ਨੀਚੇ ਆ ਔਰ ਪਿਤਾ ਪਰਮਾਤਮਾ ਉੱਪਰਲੀ ਛੱਤ ਤੇ ਆ, ਉੱਪਰ ਵਾਲੀ ਬਿਲਡਿੰਗ ਤੇ। ਭਾਵ ਆਪਸ ਵਿੱਚ ਤਨਾ ਤਾਣੀ ਦੇ ਕਰਕੇ ਗੱਲ ਨਹੀਂ ਕਰ ਸਕਦੇ, ਜਾਂ ਸੰਸਾਰ ਦੇ ਪ੍ਰਤੀ ਜੋ ਵੀ ਆਪਾਂ ਲੈਣ ਦੇਣ, ਜੋ ਵੀ ਵੰਡ ਵੰਡਾਈ ਦਾ ਹੁੰਦਾ, ਜੋ ਵੀ ਐਸਾ ਹੁੰਦਾ ਹੈ ਸੰਸਾਰ ਦੇ ਵਿੱਚ ਹੈਗਾ। ਤਾਂ ਗੁਰੂ ਪਿਆਰਿਓ, ਫਿਰ ਜਿਸ ਤਰ੍ਹਾਂ ਇੱਕ ਉਦਾਹਰਨ ਦੇ ਤੌਰ ਤੇ ਸੰਸਾਰ ਦੇ ਉੱਤੇ ਪਿਓ ਪੁੱਤ ਗੱਲ ਨਹੀਂ ਕਰਦੇ, ਇਸੇ ਤਰ੍ਹਾਂ ਹੀ ਮਨ ਬੱਚਾ ਆ ਨੌ ਦਰਵਾਜ਼ਿਆਂ ਦੇ ਅੰਦਰ ਇੱਥੇ ਬੈਠਾ ਹੈ। ਨੌ ਦਰਵਾਜ਼ੇ ਨੇਤਰ, ਮਨ ਬੱਚਾ ਕਿੱਥੇ ਬੈਠਾ? ਨੇਤਰਾਂ ਦੇ ਵਿੱਚ। ਨੇਤਰ ਕੀ ਹੈ? ਦਰਵਾਜ਼ੇ ਹੈ ਇੱਕ। ਨੌ ਦਰਵਾਜ਼ੇ ਕਿਹੜੇ ਕਿਹੜੇ ਨੇ? ਦੋ ਨੇਤਰ, ਦੋ ਕੰਨ, ਦੋ ਨਾਸਿਕਾ, ਇੱਕ ਮੁਖ, ਦੋ ਮਲ ਮੂਤਰ, ਨੌ ਹੋ ਗਏ। ਦਸਵਾਂ ਦਵਾਰ ਇਹ ਹੈ, ਇੱਥੇ ਮਾਲਕ ਬੈਠਾ। ਪਰ ਇੱਕ ਸ਼ਬਦ ਆਉਂਦਾ ਹੈ, ਇੱਕ ਗ੍ਰਹਿ ਦਾਸ ਦੇ ਚੇਤੇ ਨਹੀਂ ਆ ਰਿਹਾ, ਕਿ ਇੱਕ ਘਰ ਦੇ ਵਿੱਚ ਵਸ ਰਹੇ ਨੇ ਪਰ ਆਪਸ ਵਿੱਚ ਮਿਲ ਜੁਲ ਕੇ ਗੱਲ ਨਹੀਂ ਕਰਦੇ। ਇੱਕ ਸ਼ਬਦ ਆ, ਦਾਸ ਨੂੰ ਭੁੱਲ ਰਿਹਾ। ਤਾਂ ਗੁਰੂ ਪਿਆਰਿਓ, ਉਹ ਕੰਡੀਸ਼ਨ ਆ ਸਾਡੀ। ਮਾਲਕ ਸਾਡਾ ਆ ਦਸਵੇਂ ਦਵਾਰ 'ਚ ਬੈਠਾ ਹੈ, ਅਸੀਂ ਨੌ ਦਰਵਾਜ਼ਿਆਂ ਆਹ ਘਰ 'ਚ ਬੈਠੇ ਹਾਂ, ਪਰ ਕਦੇ ਵੀ ਅਸੀਂ ਮਾਲਕ ਪਿਤਾ ਪਰਮਾਤਮਾ ਦੀ ਸਾਨੂੰ ਯਾਦ ਨਹੀਂ ਆਈ, ਕਦੇ ਵੀ ਸਾਨੂੰ ਤੜਫ ਨਹੀਂ ਆਈ, ਅੰਦਰੋਂ ਸਾਡੇ ਹੋਕ ਨਹੀਂ ਨਿਕਲੀ। ਪਰ ਨਿਕਲਦੀ ਹੈ ਕਿਹਨਾਂ ਦੀ? ਜਿਹਨੂੰ ਪਤਾ ਲੱਗ ਗਿਆ, ਜਿਹਨੂੰ ਭੇਦ ਆ ਗਿਆ, ਇਹ ਖੇਡ ਜੋ ਸਮਝਣ ਲੱਗ ਗਿਆ, ਇਹ ਬ੍ਰਹਮ ਗਿਆਨ ਜਿਹਨੂੰ ਕੋਈ ਸੁਣਨ ਲੱਗ ਗਿਆ ਬੈਠ ਕੇ, ਜਾਂ ਕਥਾ ਜਿਵੇਂ ਜਿਸ ਤਰ੍ਹਾਂ ਮੇਰਾ ਮਾਲਕ ਕਿਰਪਾ ਕਰ ਰਿਹਾ। ਇਹ ਗੁਰੂ ਪਿਆਰਿਓ ਆਮ ਆਦਮੀ ਨਹੀਂ ਸੁਣ ਸਕਦਾ ਇਹਨੂੰ, ਇਹ ਵੀ ਧਿਆਨ ਦੇਣਾ। ਜਿਹਤੇ ਮੇਰੇ ਮਾਲਕ ਨੇ ਕਿਰਪਾ ਕੀਤੀ ਹੈ ਉਹ ਇਸ ਵਿਚਾਰਾਂ ਨੂੰ ਸੁਣਦਾ, ਜਿਹਨੂੰ ਥੋੜ੍ਹੀ ਬਾਹਲੀ ਸਮਝ ਆਏਗੀ ਹੈ ਕਿ ਅਸੀਂ ਮਾਲਕ ਨੂੰ ਮਿਲਣ ਵਾਸਤੇ ਆਏ ਹਾਂ। ਤਾਂ ਗੁਰੂ ਪਿਆਰਿਓ, ਗੱਲ ਚੱਲ ਰਹੀ ਸੀ ਅਰਦਾਸ ਦੀ ਕਿ ਅਰਦਾਸ ਸਾਡੀ ਕਿਉਂ ਨਹੀਂ ਪਹੁੰਚਦੀ, ਅਸੀਂ ਇੰਨੇ ਨੇੜੇ ਆ ਮਾਲਕ ਦੇ, ਭਾਵ ਫਿਰ ਵੀ ਸਾਡੀ ਪੁਕਾਰ ਕਿਉਂ ਨਹੀਂ ਸੁਣ ਰਹੇ। ਆਹ ਇੱਕ ਕਮੀ ਆ ਸਾਡੇ 'ਚ।
ਇਹ ਇੱਕ ਕਮੀ ਹੈ। ਮਾਲਕ ਤਾਂ ਕਹਿੰਦਾ ਕਿ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਕਹਿੰਦਾ ਤੇਰੀ ਅਰਦਾਸ ਕਦੇ ਬਿਰਥੀ ਨਹੀਂ ਜਾਣੀ। ਪਰ ਅਸੀਂ ਅਰਦਾਸਾਂ ਤੇ ਅਰਦਾਸਾਂ ਕਰੀ ਜਾਂਦੇ ਹਾਂ, ਸਾਡੀ ਪੂਰੀ ਨਹੀਂ ਹੋ ਰਹੀ। ਕਿਉਂ ਨਹੀਂ ਹੋ ਰਹੀ? ਕਿਉਂਕਿ ਅਸੀਂ ਪਹਿਲਾਂ ਮਾਲਕ ਨੂੰ ਨਹੀਂ ਮੰਗਿਆ, ਅਸੀਂ ਪਰਮਾਤਮਾ ਨੂੰ ਮੰਗਿਆ ਹੀ ਨਹੀਂ ਪਹਿਲੇ ਗੁਰੂ ਪਿਆਰੇ। ਅਸੀਂ ਮੰਗਿਆ ਹੈ ਆਹ ਦੁਨਿਆਵੀ ਧੰਦੇ, ਦੁਨਿਆਵੀ ਕੰਮ, ਦੁਨਿਆਵੀ ਲੋੜਾਂ, ਅਸੀਂ ਇੱਥੋਂ ਤੱਕ ਸੀਮਤ ਹਾਂ। ਤਾਂ ਗੁਰੂ ਪਿਆਰਿਓ ਫਿਰ ਸਾਨੂੰ ਇਹ ਤਾਂ ਮੰਗਣਾ ਪੈਣਾ ਹੈ ਕਿ ਆਹ ਜਾਮੇ 'ਚ ਮੰਗ ਲਓਗੇ ਤਾਂ ਠੀਕ ਹੈ ਕਿ ਮਾਲਕਾ ਭਈ ਪ੍ਰਾਪਤ ਮਾਨੁਖ ਦੇਹਰੀਆ ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਤੁਸੀਂ ਕਹਿ ਰਹੇ ਹੋ ਕਿ ਭਾਈ ਤੇਰੀ ਵਾਰੀ ਹੈ, ਇਹ ਬੱਚਾ ਤੂੰ ਆਪਣੇ ਘਰ, ਮੇਰੇ ਮਨ ਪਰਦੇਸੀ ਵੇ ਘਰ ਆਵੋ। ਇਹ ਰੋਜ਼ ਪੁਕਾਰ ਕਰਦਾ ਮੇਰਾ ਮਾਲਕ। ਗੁਰੂ ਪਿਆਰਿਓ, ਤਾਂ ਅਰਦਾਸ ਦੇ ਉੱਤੇ ਕਹਾਣੀ ਚੱਲ ਰਹੀ ਹੈ। ਆਪਣੀ ਅਰਦਾਸ ਦੇ ਉੱਤੇ ਗੁਰੂ ਸਾਹਿਬ ਸਮਝਾ ਰਹੇ ਨੇ, ਅੱਗੇ ਕਹਿ ਰਹੇ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ, ਕੇ ਪ੍ਰਮਾਤਮਾ ਸਾਰੇ ਗੁਣਾਂ ਦਾ ਖਜ਼ਾਨਾ, ਸਾਰੀਆਂ ਤਾਕਤਾਂ ਉਹਦੇ ਕੋਲ ਨੇ। ਤਾਂ ਗੁਰੂ ਪਿਆਰਿਓ, ਪ੍ਰਮਾਤਮਾ ਦਾ ਆਸਰਾ, ਪ੍ਰਮਾਤਮਾ ਕੋਲ ਮੰਗਣਾ ਜਾਂ ਭਰੋਸਾ ਵਿਸ਼ਵਾਸ ਸਾਨੂੰ ਕਰਨਾ ਹੀ ਨਹੀਂ ਆਇਆ। ਗੱਲ ਤਾਂ ਇੱਥੇ ਖਤਮ ਹੋਈ ਹੈ ਕਿ ਸਾਨੂੰ ਕਰਨਾ ਹੀ ਨਹੀਂ ਆਇਆ ਮਾਲਕ ਨੂੰ, ਰਜੋਈ ਬੇਨਤੀ ਕਰਨ ਨਹੀਂ ਆਈ। ਮੇਰਾ ਮਾਲਕ ਤਾਂ ਇੰਨਾ ਦਿਆਲੂ ਆ, ਕਿਰਪਾਲੂ ਆ ਗੁਰੂ ਪਿਆਰਿਓ, ਉਹ ਤਾਂ ਕਹਿ ਰਿਹਾ ਕਿ ਸਤਿਗੁਰ ਸਭਨਾਂ ਦਾ ਭਲਾ ਮਨਾਈਦਾ, ਤਿਸ ਦਾ ਬੁਰਾ ਕਿ ਹੋਏ। ਕਹਿੰਦਾ ਭਾਈ ਮੈਂ ਤਾਂ ਕਿਸੇ ਦਾ ਬੁਰਾ ਚਾਹੁੰਦਾ ਹੀ ਨਹੀਂ। ਤਾਂ ਗੁਰੂ ਪਿਆਰਿਓ, ਸਾਨੂੰ ਇਹ ਕਹਾਣੀ ਸਮਝਣੀ ਪੈਣੀ ਆ। ਇਹ ਗਾਥਾ ਹੈ ਸੱਚੇ ਪਾਤਸ਼ਾਹ ਪਿਤਾ ਪਰਮਾਤਮਾ ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨੇ ਦਰਜ ਕੀਤੀ ਹੈ। ਤਾਂ ਗੁਰੂ ਪਿਆਰੇ ਆਓ ਫਿਰ ਆਪਾਂ ਮਾਲਕ ਅੱਗੇ ਭੁੱਲਾਂ ਬਖਸ਼ਾਈਏ ਕਿ ਮਾਲਕਾ ਇੰਨੀ ਕੁ ਬੇਨਤੀ ਦਾਸ ਦੀ ਮਨਜ਼ੂਰ ਕਰਨਾ। ਤੇ ਕਈ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਲਗਾ ਮਾਤਰ ਹੋ ਜਾਂਦੀਆਂ ਨੇ। ਸਤਿਗੁਰ ਬਖਸ਼ਣਹਾਰਾ ਔਰ ਸੰਗਤ ਬਖਸ਼ਣਹਾਰਾ ਜੀ। ਤੇ ਜ਼ਰੂਰ ਦਾਸ ਦੀ ਜਿਹੜੀ ਪੁਕਾਰ ਹੈ ਜਾਂ ਮੁਖ ਤੋਂ ਮੇਰਾ ਮਾਲਕ ਕਹਿ ਰਿਹਾ ਹੈ ਕਿ ਇੱਕ ਪਿਆਰ ਵਾਲੀ ਗੱਲ ਹੈ ਗੁਰੂ ਪਿਆਰਿਓ। ਦਾਸ ਨੂੰ ਹੋਰ ਕੋਈ ਇਸ ਤਰ੍ਹਾਂ ਦਾ ਨਹੀਂ ਹੈ ਕਿ ਕਦੇ ਵੀ ਦਾਸ ਨੇ ਕੋਈ ਵੀ ਵੀਡੀਓ ਦੇ ਅੰਦਰ ਇਹ ਨਹੀਂ ਕਿਹਾ। ਹਾਂ, ਸੁਣੋ, ਸੁਣ ਕੇ ਚੰਗੀ ਲੱਗਦੀ ਹੈ ਤਾਂ ਤੁਸੀਂ ਆਪਣੇ ਆਪ ਨਿਰਣਾ ਲਓ, ਕਿਉਂਕਿ ਇੰਨਾ ਕੋਈ ਦਾਸ ਕਥਾਵਾਚਕ ਵੀ ਨਹੀਂ ਹੈ। ਸਿਰਫ ਇੱਕ ਪਿਆਰ ਮੁਹੱਬਤ ਆ ਮਾਲਕ ਦੇ ਨਾਲ ਕਿ ਆਹ ਜਿਹੜਾ ਸਾਡਾ ਵਕਤ ਆ, ਦੋ ਘੜੀਆਂ ਉਹਦੇ ਲੇਖੇ ਲੱਗ ਜੇ।
ਨਾ ਦਾਸ ਨੇ ਕਿਤੇ ਇਹ ਚਾਹਨਾ ਰੱਖੀ ਹੈ ਕਿ ਭਾਈ ਇਸ ਤਰ੍ਹਾਂ ਕਰ ਦਿਓ ਜਾਂ ਇਹ ਲਾਇਕ ਕਰ ਦਿਓ ਜਾਂ ਇਹਨੂੰ ਉਹ ਕਰੋ, ਕਿਉਂਕਿ ਅਸੀਂ ਮਾਲਕ ਦੇ ਉੱਤੇ ਕਹਾਣੀ ਸਾਰੀ ਛੱਡ ਰੱਖੀ ਹੈ। ਜੋ ਕੁਛ ਕਰਨਾ ਉਹਨੇ ਕਰਨਾ। ਤਾਂ ਗੁਰੂ ਪਿਆਰੇ, ਭੁੱਲਾਂ ਚੁੱਕਾਂ ਮਾਫ ਕਰਿਓ ਜੀ, ਭੁੱਲਾਂ ਬਖਸ਼ਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।